ਹੈ। ਅਕਾਲੀ ਦਲ ਨੂੰ ਦੇਖ ਲਿਆ ਹੋਇਆ। ਤੁਹਾਡੇ ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, ਪਚਾਸੀ ਤੇ ਪੰਦਰਾਂ ਦਾ ਕੋਈ ਗਠਬੰਧਨ ਹੁੰਦਾ? ਉਹ ਤੇ ਉਹ ਵੀ ਪੰਜਾਬ ਦੇ ਹਿੱਤ 'ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਕਾ- ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ ਬਾਈ ਦਾ ਚੁਣਾਵ ਪੂਰੀ ਇੱਕ ਸੌ ਸਤਾਰਾਂ ਸੀਟਾਂ ਤੇ ਲੜਿਆ। ਅਸੀਂ ਤੇਰਾਂ ਦੀਆਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕਮਲ ਖਿਲੇ, ਵੀ ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਹ ਪੇਂਡੂ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ, ਹਰ ਪੰਜਾਬੀ ਮੁਕਤ ਮੁਕਤੀ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਰ ਉਹ ਆਸ ਉਹਨੂੰ ਬੀਜੇਪੀ ਤੋਂ ਹੈ।
ਪਰ ਤੁਹਾਡੇ ਪ੍ਰਧਾਨ
ਇਸ ਕਰਕੇ ਬੀਜੇਪੀ ਆਪਣੀ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੀ। ਬੀਜੇਪੀ ਨੂੰ ਆਪਣੇ ਸ਼ੋਲਡਰ ਦੇ ਉੱਤੇ, ਕੰਧਿਆਂ ਦੇ ਉੱਤੇ ਲੋਕਾਂ ਦੀਆਂ ਭਾਵਨਾ ਦਾ ਧਿਆਨ ਰੱਖਦੇ ਹੋਏ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰਨੀ ਚਾਹੀਦੀ ਹੈ। ਖਤਮ ਹੋ ਗਿਆ।
ਉਹ ਕਹਿੰਦੇ ਕੋਸ਼ਿਸ਼ ਕਰ ਰਹੇ ਹਾਂ।
ਇਹਨਾਂ ਨੇ ਇੱਕ ਗੱਲ ਕੋਸ਼ਿਸ਼ ਕਰੇ, ਜਦੋਂ ਵੋਟਾਂ ਮੰਗੀਆਂ ਉਦੋਂ ਕਹਿਣਾ ਸੀ ਨਾ ਇਹ ਕੋਸ਼ਿਸ਼ ਕਰਾਂਗੇ। ਪੱਤਰਕਾਰ ਮਹੋਦੇ, ਉਦੋਂ ਇਹ ਕਹਿੰਦੇ ਨਾ ਇਹ ਕੋਸ਼ਿਸ਼ ਕਰਾਂਗੇ। ਇਹਨਾਂ ਦਾ ਸੁਪਰੀਮੋ ਰੜਾ ਰੜਾ ਕੇ ਬੋਲਦਾ ਸੀ, ਪੰਤਾਲੀ ਦਿਨ ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਅੱਜ ਕਹਿ ਰਹੇ ਆ ਕੋਸ਼ਿਸ਼ ਕਰਾਂਗੇ।
ਉਹ ਕਹਿੰਦੇ ਦੂਜੀਆਂ ਪਾਰਟੀਆਂ ਨੇ ਭਲਾ ਹੀ ਇੰਨਾ ਦਿੱਤਾ ਸੀ ਨਸ਼ਾ।
ਔਰ ਦੂਸਰੀ ਇੱਕ ਗੱਲ ਸੁਣ ਲੈਣਾ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਤੂੰ ਬਤਾ ਕਿ ਕਾਫਿਲਾ ਕਿਉਂ ਲੂਟਾ। ਇਹ ਕਾਫਿਲਾ ਇਹਨਾਂ ਦੁਆਰਾ ਲੁੱਟਿਆ ਜਾ ਰਿਹਾ ਹੈ। ਚਾਰ ਸਾਲ ਤੋਂ ਸਰਕਾਰ ਹੈ ਔਰ ਅੱਜ ਇਹ ਯੁੱਧ ਨਸ਼ਾ ਵਿਰੁੱਧ ਬੋਲ ਰਹੇ ਨੇ। ਔਰ ਯੁੱਧ ਨਸ਼ਾ ਵਿਰੁੱਧ ਕੌਣ ਲੜ ਸਕਦਾ ਹੈ? ਜਿਹੜਾ ਆਪੇ ਸੂਫੀ ਹੋਏ। ਨਸ਼ਿਆਂ ਦੇ ਵਿਰੁੱਧ ਯੁੱਧ ਉਹ ਲੜ ਰਿਹਾ ਹੈ ਜਿਹੜਾ ਆਪੇ ਹੀ ਸੂਫੀ ਨਹੀਂ ਰਹਿੰਦਾ। ਬੇਅਦਬੀ ਦਾ ਕਾਨੂੰਨ ਉਹ ਲਿਆਉਣਾ ਚਾਹ ਰਿਹਾ ਜਿਹੜਾ ਮ- ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਲੱਗ ਤਰ੍ਹਾਂ ਨਾਲ ਚਲਾ ਜਾਂਦਾ। ਇਸ ਕਰਕੇ ਭਾਜੀ ਇਹ ਬਹਾਨੇਖੋਰੀ ਨਹੀਂ ਚੱਲਣੀ। ਇਹ ਲੋਕੀ ਪੰਜਾਬੀ ਜਿਹੜੇ ਆ ਨਾ, ਇਹ ਛੱਪੜ ਪਾੜ ਕੇ ਦਿੰਦੇ ਆ ਤੇ ਤੁਸੀਂ ਦੇਖ ਲਓ ਖੋਂਦੇ ਵੀ ਕਿੱਦਾਂ ਹੈ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ, ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਦਾ ਰਿਕਾਰਡ, ਦੇਸ਼ ਜਿਸ ਤਰੀਕੇ ਨਾਲ ਬਦਲਿਆ ਹੈ, ਪੰਜਾਬ ਚਾਹੁੰਦਾ ਕਿ ਉਹ ਕਰਜ਼ਾ ਮੁਕਤ ਹੋਏ, ਪੰਜਾਬ ਚਾਹੁੰਦਾ ਹੈ ਕਿ ਕਿਸਾਨ ਜਿਹੜਾ ਸੁਖੀ ਹੋਏ। ਇਹ ਕਿਸਾਨਾਂ ਦੀਆਂ ਗੱਲਾਂ ਬੜੀਆਂ ਕਰਦੀਆਂ ਸੀ ਕਰਦੇ ਸੀ। ਹਰਿਆਣਾ ਅਗਰ ਸਤਾਰਾਂ ਫਸਲਾਂ ਤੇ ਐਮਐਸਪੀ ਦੇ ਸਕਦਾ ਹੈ ਕੇਂਦਰ ਦੇ ਇਲਾਵਾ। ਇਹ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਵਾਲੇ ਕਿੱਥੇ ਚਲੇ ਗਏ?
ਪ੍ਰਧਾਨ ਜੀ।
ਇਸ ਕਰਕੇ ਇੱਕ ਮਿੰਟ, ਉਲਟਾ ਐਮਐਸਪੀ ਦੇਣ ਦੀ ਬਜਾਏ ਅੱਜ ਕਿਸਾਨ ਦੀ ਭੂਮੀ ਨੂੰ, ਲੈਂਡ ਵਾਲੇ ਨੂੰ ਲੈਂਡਲੈਸ ਕਰਨ ਦੇ ਉੱਤੇ ਸਰਕਾਰ ਤੁਲੀ ਹੈ, ਜਿਹਦੇ ਲਈ ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ, ਕਿਸਾਨ ਯੂਨੀਅਨਾਂ ਨਾਲ ਡਟ ਕੇ ਖੜੀ ਹੈ ਔਰ ਪੂਰੇ ਬਲੂ ਪ੍ਰਿੰਟ ਨਾਲ ਜਾਏਗੀ। ਅਸੀਂ ਬਾਕੀ ਸਟੇਟਾਂ 'ਚ ਤਿੰਨ ਤਿੰਨ ਵਾਰੀ ਕੋਈ ਸਰਕਾਰ ਦੂਜੀਆਂ ਸਟੇਟਾਂ 'ਚ ਕਿਉਂ ਆਂਦੀ ਹੈ? ਉਹਦੇ ਕੰਮਾਂ ਦੇ ਆਧਾਰ ਤੇ ਆਂਦੀ ਹੈ। ਚਾਹੇ ਉਹ ਤੁਸੀਂ ਹਿਮਾਚਲ ਦਾ ਹਾਲ ਦੇਖ ਲਿਆ ਕੀ ਹੋ ਗਿਆ, ਬੀਜੇਪੀ ਤੋਂ ਇੱਕ ਪਰਸੈਂਟ ਤੋਂ ਫਰਕ ਪਿਆ ਤੇ ਮੱਧ ਪ੍ਰਦੇਸ਼, ਹਰਿਆਣਾ, ਯੂਪੀ, ਮਹਾਰਾਸ਼ਟਰ ਕਿੰਨੀ ਅੱਗੇ ਵਧ ਗਏ, ਅਸਮ। ਕੋਈ ਸਰਕਾਰ ਇੱਕ ਵਾਰੀ ਤੇ ਆ ਸਕਦੀ ਹੈ ਧੱਕੇ ਨਾਲ, ਬਾਰ-ਬਾਰ ਨਹੀਂ ਆ ਸਕਦੀ। ਕੇਜਰੀਵਾਲ ਦਾ ਕੀ ਹਾਲ ਹੋਇਆ, ਦੇਖ ਹੀ ਲਿਆ ਨਾ। ਕੇਜਰੀਵਾਲ ਮਾਡਲ ਪੂਰੀ ਤਰ੍ਹਾਂ ਦਿੱਲੀ 'ਚ ਫੇਲ ਹੋ ਗਿਆ, ਪੰਜਾਬੀਆਂ ਨੇ ਤਿਆਰੀ ਕਰ ਲਈ।